Tarn Taran police ਵੱਲੋਂ ਬੀਤੇ ਦਿਨੀਂ ਸਰਹਾਲੀ ਮੰਡੀ ਵਿੱਚ ਨੌਜਵਾਨ ਦਾ ਕਿਰਚਾ ਮਾਰ ਕੇ ਕਤਲ ਕਰਨ ਵਾਲੇ ਤਿੰਨ ਮੁੱਖ ਦੋਸ਼ੀਆਂ ਨੂੰ ਚੌਵੀ ਘੰਟਿਆਂ ਵਿੱਚ ਗ੍ਰਿਫਤਾਰ ਕਰਕੇ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਸੋਲਾਂ ਸਾਲ ਦੀ ਉਮਰ ਵਿੱਚ ਵਾਲੀਬਾਲ ਦਾ ਬਹੁਤ ਵਧੀਆ ਖਿਡਾਰੀ ਸੀ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਗੋਲਨ ਪੁੱਤਰ ਦਵਿੰਦਰ ਸਿੰਘ ਉਰਫ ਸੁਰਜਨ ਸਿੰਘ ਵਾਸੀ ਭਿੱਖੀਵਿੰਡ ਨੇ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਹੈ। ਵਾਰਦਾਤ ਵਿੱਚ ਵਰਤੀ ਗਈ ਕਿਰਚ ਅਤੇ ਦਾਤਰ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਹਨ। ਵਧੇਰੇ ਜਾਣਕਾਰੀ ਲਈ ਆਓ ਗੱਲਬਾਤ ਕਰਦੇ ਹਾਂ ਆਈਪੀਐਸ ਐਸਐਸਪੀ ਦੀਪਕ ਪਾਰੀਕ ਦੇ ਨਾਲ, ਉਹਨਾਂ ਦਾ ਇਸ ਕਤਲ ਬਾਰੇ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ। ਅ, ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਅ, ਨੌਜਵਾਨ ਦਾ ਜੁਵੈਨਾਈਲ ਦਾ ਕਤਲ ਹੋਇਆ ਸੀਗਾ, ਉਸ ਨੂੰ ਟਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਚੌਵੀ ਘੰਟੇ ਦੇ ਅੰਦਰ ਵਾਰਦਾਤ ਨੂੰ ਟਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਸੋ ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ, ਜਿਹੜੀ ਐਫ ਆਈ ਆਰ ਦਰਜ ਹੋਈ ਸੀਗੀ ਤਿਹੱਤਰ ਨੰਬਰ ਸਤਾਰਾਂ ਛੇ ਪੱਚੀ ਨੂੰ ਦਰਜ ਹੋਈ ਸੀਗੀ ਇਹ, ਜਿਸ ਦੇ ਵਿੱਚ ਅ, ਇੱਕ ਜੁਵੈਨਾਈਲ ਜਿਹਦੀ ਉਮਰ ਲਗਭਗ ਸੋਲਾਂ ਸਾਲ ਸੀਗੀ, ਉਹਦਾ ਕੁਝ ਵਿਅਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਵਾਰ ਕਰਕੇ ਸਰਹਾਲੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ। ਸੋ ਇਹਦੀ ਵਜ੍ਹਾ ਰੰਜਿਸ਼ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਅ, ਨਾਲ ਖਾਲਸਾ ਸਕੂਲ 'ਚ ਦਸਵੀਂ ਕਕਸ਼ਾ 'ਚ ਅ, ਪੜ੍ਹਦੇ ਸੀਗੇ ਇਕੱਠੇ, ਉਦੋਂ ਇਹ ਰੰਜਿਸ਼ ਚੱਲਦੀ ਸੀਗੀ। ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪੁਰਾਣੀ ਰੰਜਿਸ਼ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ। ਸੋ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ, ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ, ਦੋ ਇਹਦੇ ਵਿੱਚ ਹਲੇ ਵੀ ਜੁਵੈਨਾਈਲ ਹੈਗੇ, ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ। ਜਿਹੜਾ ਤੀਜਾ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ, ਜਿਹੜਾ ਕਿ ਭਿੱਖੀਵਿੰਡ ਦਾ ਰਹਿਣ ਵਾਲਾ ਹੈਗਾ। ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ, ਉਹ ਜਿਹੜਾ ਵਰਤਿਆ ਸੀ, ਉਹ ਅਸੀਂ ਬਰਾਮਦ ਕੀਤਾ। ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੈਸਟ ਜਿਹੜੀ ਹੈਗੀ ਹੈ, ਇਹਨਾਂ ਨੇ ਅ, ਅੱਜ ਦੀ ਜਿਹੜੀ ਹੈਗੀ ਅਰੈਸਟ ਇਹਨਾਂ ਦੀ ਪਾਈ ਗਈ।
ਸਰ, ਪਤਾ ਲੱਗਾ ਜੀ ਇਹ ਇੰਨੀ ਕੀ ਨੌਬਤ ਆ ਗਈ ਵੀ ਕਤਲ?
ਇਹਨਾਂ ਨੂੰ ਅਰੈਸਟ ਅੱਜ ਕੀਤਾ ਹੈ। ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤਾਂ ਕਲੀਅਰ।
ਮਰਨ ਵਾਲਾ ਲੜਕਾ ਸਰ ਪਲੇਅਰ ਸੀ?
ਹਾਂਜੀ, ਉਹ ਪਲੇਅਰ ਸੀਗਾ, ਅਕੈਡਮੀ ਚ ਸੀ।
ਸਰ, ਇਹਨਾਂ ਜਿਹੜਾ ਲੜਕਾ
ਉਹ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ, ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ, ਕੀ ਬੈਕਗ੍ਰਾਉਂਡ ਹੈ, ਕਿੱਥੋਂ ਇਹ ਕਿਰਚਾਂ ਲਾਏ ਸੀਗੇ, ਨਸ਼ਾ ਪੱਤਾ ਕਰਦੇ ਹੈ, ਕਿਉਂ ਇਹ ਇਹ ਇੱਕ ਨੌਬਤ ਕਿਉਂ ਆਈ ਕਤਲ ਕਰਨ ਦੀ।
ਸਰ, ਤੇ ਜੁਵਨਾਈਲ ਹੈ ਤੇ ਉਸਦੇ ਫਾਦਰ ਪੁਲਿਸ ਕਰਮਚਾਰੀ ਹੈ?
ਜਿਹੜੇ ਦੋਸ਼ੀ ਹੈਗੇ?
ਜੀ।
ਹਾਂ, ਇੱਕ ਦੋਸ਼ੀ ਦਾ ਫਾਦਰ ਜਿਹੜਾ ਹੈਗਾ ਪੁਲਿਸ ਦੇ ਵਿੱਚ।
ਕੁਛ
ਇਕੱਠ ਹੋਣ ਕਰਕੇ ਨਾਂ ਨਹੀਂ ਦੱਸ ਸਕਦੇ।
ਸਰ, ਉਹਨਾਂ ਨੇ ਪਲੈਨਿੰਗ ਕਰਕੇ ਬੁਲਾਇਆ ਸੀ ਤੁਹਾਨੂੰ ਅਹ ਲੜਕੇ ਨੂੰ?
ਇਹ ਇਹ ਚੀਜ਼ ਜਿਹੜੀ ਹੈਗੀ ਐਕਚੁਅਲ ਚ ਕੰਜੈਕਚਰ ਕਿ ਗੱਲਾਂ ਤੇ ਦੋ ਤਿੰਨ ਚੱਲੀ ਹੈਗੀ, ਲੇਕਿਨ ਫਿਰ ਵੀ ਅਸੀਂ ਫਿਲਹਾਲ ਟਿੱਪਣੀ ਨਹੀਂ ਕਰਨਾ ਚਾਹੀਦੇ ਜਦੋਂ ਤੱਕ ਕਲੀਅਰ ਨਾ ਹੋ ਜਾਵੇ।
ਸਰ, ਕੋਈ ਲੜਕੀ ਦਾ ਮਾਮਲਾ ਵੀ ਸਾਹਮਣੇ ਆਇਆ ਜੀ?
ਉਹੀ ਮੈਂ ਕਹਿ ਰਿਹਾ, ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ।
ਤੁਸੀਂ ਦੇਖ ਰਹੇ ਹੋ Gds news channel, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਤਰਨਤਾਰਨ ਤੋਂ।